ਅੱਜ ਅਸੀਂ ਗੱਲ ਕਰਾਂਗੇ ਕਿ ਕਿਵੇਂ ਸਿੰਘਾਂ ਨੇ ਲਾਹੌਰ ਤੇ ਪੱਕਾ ਕਬਜ਼ਾ ਕੀਤਾ। ਇਹ ਗੱਲ ਸੋਲਾਂ ਅਪ੍ਰੈਲ ਸਤਾਰਾਂ ਸੌ ਪੈਂਹਠ ਈਸਵੀ ਦੀ ਆ, ਜਦੋਂ ਲਾਹੌਰ ਦਾ ਜਿਹੜਾ ਸੂਬੇਦਾਰ ਕਾਬਲੀ ਮੱਲ ਸੀ, ਇੱਥੇ ਸਿੰਘਾਂ ਨੇ ਸੂਬੇਦਾਰ ਕਾਬਲੀ ਮੱਲ ਦੇ ਕਿਲੇ ਦੀ ਕੰਧ ਪਾੜ ਕੇ ਅੰਦਰ ਜਾ ਵੜੇ ਅਤੇ ਅਤੇ ਕਿਲਾ ਫਤਿਹ ਕਰ ਲਿਆ। ਕਿਲੇ ਅਤੇ ਸ਼ਹਿਰ ਤੇ ਸਿੰਘਾਂ ਨੇ ਕਬਜ਼ਾ ਕਰ ਲਿਆ। ਇਸ ਸ਼ਹਿਰ ਦਾ ਹਾਕਮ ਤਿੰਨਾਂ ਸਿੰਘਾਂ ਸਰਦਾਰ ਲਹਿਣਾ ਸਿੰਘ, ਗੁੱਜਰ ਸਿੰਘ ਭੰਗੀ ਅਤੇ ਸਰਦਾਰ ਸੋਭਾ ਸਿੰਘ ਕਨ੍ਹਈਆ ਉਹਨਾਂ ਦੇ ਹੱਥੋਂ ਮਾਰਿਆ ਗਿਆ। ਪੰਜਾਬ ਦੀ ਰਾਜਧਾਨੀ ਲਾਹੌਰ ਸਿੰਘਾਂ ਦੇ ਕਬਜ਼ੇ ਵਿੱਚ ਆ ਜਾਣ ਨਾਲ ਸਾਰਾ ਪੰਜਾਬ ਖਾਲਸੇ ਦੀ ਤਾਕਤ ਵਿੱਚ ਆ ਗਿਆ। ਮਿਸਲਾਂ ਦੇ ਸਰਦਾਰਾਂ ਨੇ ਆਪਣੇ ਆਪ ਵੰਡੇ ਹੋਏ ਇਲਾਕਿਆਂ ਦੇ ਕਬਜ਼ੇ ਲਾਹੌਰ ਦੀ ਜਿੱਤ ਮਗਰੋਂ ਤਿੰਨ ਮਹੀਨਿਆਂ ਅੰਦਰ ਹੀ ਪੱਕੇ ਕਰ ਲਏ। ਜਿਹੜੇ ਉਹਨਾਂ ਨੇ ਉੱਥੇ ਸਿੱਕੇ ਸਨ, ਭਾਵ ਕਿ ਪੈਸੇ, ਸਿੱਕਿਆਂ ਦੇ ਉੱਤੇ ਉਹਨਾਂ ਨੇ ਉਹੀ ਸ਼ਬਦ ਜਿਹੜੇ ਉੱਕਰਨੇ ਪ੍ਰਵਾਨ ਰੱਖੇ ਜੋ ਖਾਲਸਾ ਰਾਜ ਦੇ ਪਹਿਲੇ ਆਗੂ ਭਾਵ ਬੰਦਾ ਸਿੰਘ ਬਹਾਦਰ ਦੀ ਸਰਕਾਰੀ ਮੋਹਰ ਪਰ ਉਕਰੇ ਗਏ ਸਨ ਅਤੇ ਜਿਨ੍ਹਾਂ ਨੂੰ ਖਾਲਸੇ ਦੇ ਪਹਿਲੇ ਸੁਲਤਾਨੁਲ ਕੌਮ ਪੰਥ ਏ ਪਾਤਸ਼ਾਹ ਸਰਦਾਰ ਜੱਸਾ ਸਿੰਘ ਨੇ ਲਾਹੌਰ ਵਿੱਚ ਪਹਿਲੇ ਕਬਜ਼ੇ ਵੇਲੇ ਪੰਥ ਵੱਲੋਂ ਜਾਰੀ ਕੀਤੇ ਸਿੱਕੇ ਲਈ ਪ੍ਰਵਾਨ ਕੀਤਾ ਸੀ ਅਤੇ ਖਾਲਸੇ ਵੱਲੋਂ ਗੁਰੂ ਦੇ ਸ਼ੁਕਰਾਨੇ ਦੀ ਪੱਕੀ ਯਾਦ ਸਦਾ ਸਾਹਮਣੇ ਰੱਖਣ ਲਈ ਉਹ ਫਿਰ ਉਹ ਸ਼ਬਦ ਹੀ ਸਨਮਾਨੇ ਗਏ ਤਾਂ ਕਿ ਖਾਲਸਾ ਸਦਾ ਗੁਰੂ ਦਾ ਕਿਰਤੱਗ ਰਹੇ ਅਤੇ ਸਾਰੀਆਂ ਬਖਸ਼ਿਸ਼ਾਂ ਨੂੰ ਜੋ ਉਸ ਨੂੰ ਉੱਚ ਆਚਰਣ ਅਤੇ ਰਾਜਸੀ ਸੱਤਾ ਦੇ ਰੂਪ ਵਿੱਚ ਪ੍ਰਾਪਤ ਹੋਈਆਂ ਸਨ ਜਾਂ ਅੱਗੇ ਨੂੰ ਹੋਣ ਸਤਿਗੁਰੂ ਦੀ ਰਹਿਮਤ ਸਮਝੇ। ਸਿੱਕੇ ਦੇ ਇੱਕ ਪਾਸੇ ਇਹ ਉਕਰਿਆ ਹੋਇਆ ਸੀ, ਜੋ ਸਿੱਕੇ ਦੇ ਦੂਸਰੇ ਪਾਸੇ ਉਕਰਿਆ ਹੋਇਆ ਸੀ, ਦੇਗੋ ਤੇਗੋ ਫਤਿਹ ਓ ਨੁਸਰਤ ਬੇਦਰੰਗ ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਇਸ ਦੇ ਪਿਛਲੇ ਪਾਸੇ ਸ਼ਬਦ ਉਕਰੇ ਹੋਏ ਸਨ, ਸਿੱਕਾ ਮਾਰਿਆ ਰਾਜਧਾਨੀ ਲਾਹੌਰ ਸੰਮਤ ਅਠਾਰਾਂ ਸੌ ਬਾਈ। ਇਹੋ ਹੀ ਸਿੱਕਾ ਮਿਸਲਦਾਰ ਸਰਦਾਰਾਂ ਨੇ ਹਰ ਥਾਂ ਜਾਰੀ ਕੀਤਾ ਅਤੇ ਇੱਥੇ ਇਸੇ ਨੂੰ ਹੀ ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਜਾਰੀ ਰੱਖਿਆ। ਕੇਵਲ ਸਿੱਕਾ ਮਾਰਨ ਦਾ ਸਥਾਨ ਅਤੇ ਸੰਮਤ ਦੀ ਲੋੜ ਅਨੁਸਾਰ ਬਦਲ ਹੁੰਦਾ ਰਿਹਾ। ਅੰਮ੍ਰਿਤਸਰ ਨੂੰ ਸਰਬੱਤ ਖਾਲਸੇ ਨੇ ਸਾਂਝਾ ਰੱਖਿਆ ਅਤੇ ਬਹੁਤ ਸਾਰੇ ਸਰਦਾਰਾਂ ਨੇ ਦੀਵਾਲੀ ਵਿਸਾਖੀ ਨੂੰ ਆਪਣੇ ਉਤਾਰੇ ਅਤੇ ਹੋਰ ਕਾਰ ਵਿਹਾਰ ਲਈ ਇੱਥੇ ਆਪਣੇ ਆਪਣੇ ਬੁੰਗੇ ਬਣਾ ਲਏ। ਸਰਦਾਰ ਜੱਸਾ ਸਿੰਘ ਨੇ ਵੀ ਇੱਥੇ ਆਪਣਾ ਇੱਕ ਬੁੰਗਾ ਅਤੇ ਬਾਜ਼ਾਰ ਕਟੜਾ ਆਹਲੂਵਾਲੀਆ ਬਣਾਇਆ। ਖਾਲਸੇ ਨੂੰ ਬਾਬਾ ਆਲਾ ਸਿੰਘ ਪਟਿਆਲੇ ਵਿਰੁੱਧ ਰੋਸ ਸੀ ਕਿ ਉਸਨੇ ਅਬਦਾਲੀ ਦੀ ਈਨ ਕਿਉਂ ਮੰਨੀ ਹੈ ਅਤੇ ਉਸ ਪਾਸੋਂ ਖਿਤਾਬ ਕਿਉਂ ਲਿਆ ਹੈ।
ਖਾਲਸਾ ਪਟਿਆਲਾ ਵੱਲ ਉੱਲਰ ਗਿਆ। ਲੰਗ ਅਤੇ ਚਲਾਈਚਾ ਪਿੰਡ ਦੇ ਵਿਚਕਾਰ ਉਸ ਦੀਆਂ ਫੌਜਾਂ ਨਾਲ ਝਪਟ ਵੀ ਹੋ ਪਈ। ਇੰਨੇ ਨੂੰ ਜੱਸਾ ਸਿੰਘ ਆਹਲੂਵਾਲੀਆ ਪਹੁੰਚਿਆ। ਉਸ ਨੇ ਸਮਝਿਆ ਕਿ ਆਪਸ ਵਿੱਚ ਕਿਉਂ ਲੜਦੇ ਹੋ। ਇੰਨੇ ਨੂੰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਵੀ ਆ ਪਹੁੰਚਿਆ। ਉਸ ਨੇ ਸਮਝਾਇਆ ਕਿ ਭਾਈ, ਆਪਸ ਵਿੱਚ ਕਿਉਂ ਲੜਦੇ ਹੋ? ਬਾਬਾ ਆਲਾ ਸਿੰਘ ਜੀ ਨੇ ਭੁੱਲ ਬਖਸ਼ਾਉਣ ਵਾਸਤੇ ਮੁਆਫੀ ਮੰਗੀ, ਸੋ ਉਹਨਾਂ ਨੂੰ ਦੁਬਾਰਾ ਅੰਮ੍ਰਿਤ ਛਕਾ ਕੇ ਤਨਖਾਹ ਲਾ ਦਿੱਤੀ ਗਈ। ਸੰਨ ਸਤਾਰਾਂ ਸੌ ਪੈਂਹਠ ਦੀ ਦੀਵਾਲੀ ਖਾਲਸਾ ਅੰਮ੍ਰਿਤਸਰ ਮਨਾ ਕੇ ਨਜੀਬ ਬਦੌਲਾ ਦੇ ਇਲਾਕੇ ਵੱਲ ਵਧਿਆ। ਜਵਾਹਰ ਸਿੰਘ ਭਰਤਪੁਰੀਏ ਨੇ ਸੱਤ ਲੱਖ ਰੁਪਈਆ ਦੇਣਾ ਕਰਕੇ ਖਾਲਸੇ ਨੂੰ ਸਹਾਇਤਾ ਲਈ ਬੁਲਾਇਆ। ਖਾਲਸਾ ਨਜੀਬ ਦੌਲਾ ਦਾ ਇਲਾਕਾ ਗਾਹੁੰਦਾ ਹੋਇਆ ਜਵਾਹਰ ਸਿੰਘ ਨਾਲ ਰਲ ਕੇ ਜੈਪੁਰ ਵੱਲ ਵਧਿਆ। ਜੈਪੁਰ ਦੇ ਇਲਾਕੇ ਨੂੰ ਗਾਹੁੰਦਾ ਹੋਇਆ ਜਵਾਹਰ ਸਿੰਘ ਦੇ ਕਹਿਣ ਤੇ ਰਾਣਾ ਗੋਹਦ ਦੀ ਸਹਾਇਤਾ ਲਈ ਜਾ ਉਤਰਿਆ, ਜਿੱਥੇ ਉਸ ਨੂੰ ਮਰਹੱਟੇ ਤੰਗ ਕਰ ਰਹੇ ਸਨ। ਖਾਲਸੇ ਨੇ ਮਰਹੱਟਿਆਂ ਨੂੰ ਮਾਰ ਭਜਾਇਆ। ਇਸ ਤੋਂ ਬਾਅਦ ਖਾਲਸਾ ਵਿਸਾਖੀ ਮਨਾਉਣ ਲਈ ਵਾਪਸ ਅੰਮ੍ਰਿਤਸਰ ਆ ਗਿਆ। ਦੁਰਾਨੀ ਦਾ ਅੱਠਵਾਂ ਹਮਲਾ। ਦੁਰਾਨੀ ਨਵੰਬਰ ਸੰਨ ਸਤਾਰਾਂ ਸੌ ਛਿਆਹਠ ਵਿੱਚ ਅੱਠਵੀਂ ਵਾਰ ਹਿੰਦੁਸਤਾਨ ਆਇਆ, ਪਰ ਐਤਕੀ ਸਿੱਧਾ ਲਾਹੌਰ ਨਹੀਂ ਆਇਆ, ਬਲਕਿ ਸਿਆਲਕੋਟ ਵੱਲ ਵਧਿਆ। ਇਸ ਵਕਤ ਲਾਹੌਰ ਦੇ ਨਜ਼ਦੀਕ ਸਿੱਖ ਜਥੇਦਾਰ ਅਬਦਾਲੀ ਦੀ ਨੀਅਤ ਅਤੇ ਇਰਾਦਾ ਦੇਖ ਰਹੇ ਸਨ, ਕਿਉਂਕਿ ਐਤਕੀ ਉਹ ਕੋਈ ਤਕੜੀ ਸੱਟ ਮਾਰਨਾ ਚਾਹੁੰਦੇ ਸਨ, ਪਰ ਇਸ ਵਾਰ ਸਿੰਘਾਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਗਈ। ਇਸ ਨੀਅਤ ਨਾਲ ਅਬਦਾਲੀ ਨੇ ਬਹੁਤ ਸਾਰੇ ਜਥੇਦਾਰਾਂ ਨੂੰ ਪੱਤਰ ਲਿਖੇ ਕਿ ਮੈਨੂੰ ਆ ਕੇ ਮਿਲੋ। ਖਾਸ ਕਰ ਸਰਦਾਰ ਲਹਿਣਾ ਸਿੰਘ ਨੂੰ ਤੋਹਫੇ ਆਦਿ ਭੇਜੇ ਅਤੇ ਲਾਹੌਰ ਦੀ ਸੂਬੇਦਾਰੀ ਦੀ ਪੇਸ਼ਕਸ਼ ਕੀਤੀ, ਪਰ ਸਰਦਾਰ ਲਹਿਣਾ ਸਿੰਘ ਨੇ ਜਵਾਬ ਭੇਜਿਆ ਕਿ ਮੈਂ ਖਾਲਸਾ ਦਲ ਦੀ ਇੱਛਾ ਵਿਰੁੱਧ ਕੁਝ ਨਹੀਂ ਕਰ ਸਕਦਾ ਅਤੇ ਖਿਲਤ ਵਾਪਸ ਭੇਜ ਦਿੱਤਾ। ਇਸ ਤਰ੍ਹਾਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਹੋਰ ਜਥੇਦਾਰਾਂ ਨੂੰ ਵੀ ਅਬਦਾਲੀ ਨੇ ਚਿੱਠੀਆਂ ਭੇਜੀਆਂ ਕਿ ਜੇ ਤੁਹਾਡੀ ਇੱਛਾ ਸ਼ਾਹੀ ਖਿਦਮਤ ਦੀ ਹੋਵੇ ਤਾਂ ਮੈਨੂੰ ਆ ਕੇ ਮਿਲੋ, ਪਰ ਖਾਲਸਾ ਜੀ ਵਿੱਚੋਂ ਕਿਸੇ ਨੇ ਵੀ ਅਬਦਾਲੀ ਨਾਲ ਇਸ ਤਰ੍ਹਾਂ ਗੱਲਬਾਤ ਕਰਨੀ ਪ੍ਰਵਾਨ ਨਾ ਕੀਤੀ। ਸਤਾਰਾਂ ਜਨਵਰੀ ਸਤਾਰਾਂ ਸੌ ਸਤਾਹਠ ਨੂੰ ਦੁਰਾਨੀ ਦੇ ਜਰਨੈਲ ਮਹਾਨ ਜੋ ਜਹਾਨ ਖਾਨ ਦੀ ਪੰਦਰਾਂ ਹਜ਼ਾਰ ਫੌਜ ਉੱਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਹੀਰਾ ਸਿੰਘ, ਲਹਿਣਾ ਸਿੰਘ ਅਤੇ ਗੁੱਜਰ ਸਿੰਘ ਭੰਗੀ ਆਦਿ ਦੀ ਸਰਦਾਰੀ ਹੇਠ ਸਿੰਘ ਅੰਮ੍ਰਿਤਸਰ ਦੇ ਨੇੜੇ ਝੁੰਝਲਾਏ ਹੋਏ ਸ਼ੇਰਾਂ ਵਾਂਗੂ ਜਾ ਪਏ ਤੇ ਪੰਜ ਛੇ ਹਜ਼ਾਰ ਦੁਰਾਨੀਆਂ ਦਾ ਸਫਾਇਆ ਕਰ ਦਿੱਤਾ। ਜਹਾਨ ਖਾਨ ਹਾਰ ਖਾ ਕੇ ਪਿੱਛੇ ਹਟ ਗਿਆ। ਮਗਰੋਂ ਅਹਿਮਦ ਸ਼ਾਹ ਨੇ ਆ ਕੇ ਬੁੰਗੇ ਢਾਉਣ ਦਾ ਹੁਕਮ ਦੇ ਦਿੱਤਾ ਤੇ ਜੋ ਥੋੜੇ ਜਿਹੇ ਸਿੰਘ ਹੱਥ ਆਏ ਉਹਨਾਂ ਨੂੰ ਕਤਲ ਕਰਵਾ ਦਿੱਤਾ। ਦੁਆਬੇ ਵਿੱਚੋਂ ਜਾ ਰਹੇ ਦੁਰਾਨੀਆਂ ਦੇ ਜਰਨੈਲ ਨਸੀਰ ਖਾਨ ਉੱਤੇ ਵੀਹ ਹਜ਼ਾਰ ਸਿੰਘਾਂ ਨੇ ਆ ਕੇ ਝਪਟਾ ਮਾਰਿਆ ਤੇ ਗਹਿਗੱਚ ਲੜਾਈ ਵਿੱਚ ਦੁਰਾਨੀਆਂ ਦਾ ਸਾਰਾ ਸਮਾਨ ਖੋਹ ਕੇ ਲੈ ਗਏ। ਕਾਬਲੀ ਫਲਾਂ ਨਾਲ ਲੱਦੇ ਹੋਏ ਤਿੰਨ ਸੌ ਊਠ ਵੀ ਸਿੰਘਾਂ ਨੇ ਕਾਬੂ ਕਰ ਲਏ।
ਅਤੇ ਮਾਰਚ ਸੰਨ ਸਤਾਰਾਂ ਸੌ ਸਤਾਹਠ ਦੇ ਸ਼ੁਰੂ ਵਿੱਚ ਜਦੋਂ ਅਹਿਮਦ ਦੁਰਾਨੀ ਸਤਲੁਜ ਪਾਰ ਕਰ ਦਿੱਲੀ ਵੱਲ ਨੂੰ ਤੁਰਿਆ ਤਾਂ ਸਿੰਘਾਂ ਨੇ ਲਾਹੌਰ ਤੋਂ ਰਾਵੀ ਤੱਕ ਦਾ ਸਾਰਾ ਇਲਾਕਾ ਵੀ ਮੱਲ ਲਿਆ। ਸਤਾਰਾਂ ਮਾਰਚ ਸਤਾਰਾਂ ਸੌ ਸਤਾਹਠ ਨੂੰ ਸ਼ਾਹਬਾਦ ਦੇ ਨੇੜੇ ਇਸਮਾਈਲਾਬਾਦ ਦੇ ਸਥਾਨ ਤੇ ਦਿੱਲੀ ਦੇ ਹਾਕਮ ਸ਼ਾਹ ਆਲਮ ਦੂਜੇ ਦੇ ਜਰਨੈਲ ਨਜੀਬ ਦੌਲਾ ਦੇ ਅਹਿਮਦ ਸ਼ਾਹ ਦੁਰਾਨੀ ਦੇ ਹਜ਼ੂਰ ਪੇਸ਼ ਹੋ ਕੇ ਦਿੱਲੀ ਵੱਲ ਨਾ ਜਾਣ ਦੀ ਬੇਨਤੀ ਕੀਤੀ, ਜੋ ਸ਼ਾਹ ਦੇ ਨਜ਼ਰਾਨੇ ਆਦਿ ਲੈ ਕੇ ਪ੍ਰਵਾਨ ਕਰ ਲਈ ਅਤੇ ਉੱਥੋਂ ਹੀ ਵਾਪਸ ਅਫਗਾਨਿਸਤਾਨ ਵੱਲ ਪਰਤ ਗਿਆ। ਉਸ ਤੋਂ ਬਾਅਦ ਤੇਈ ਮਾਰਚ ਸਤਾਰਾਂ ਸੌ ਸਤਾਹਠ ਨੂੰ ਹੀ ਦੁਰਾਨੀ ਵਾਪਸ ਆਪਣੇ ਦੇਸ਼ ਨੂੰ ਜਾਂਦਾ ਹੋਇਆ ਜਦੋਂ ਮਾਛੀਵਾੜੇ ਪੁੱਜਾ ਤਾਂ ਉਸ ਨੂੰ ਪਤਾ ਲੱਗਾ ਕਿ ਐਤਕੀ ਵਿਸਾਖੀ ਦਸ ਅਪ੍ਰੈਲ ਸਤਾਰਾਂ ਸੌ ਸਤਾਹਠ ਤੇ ਸਵਾ ਲੱਖ ਦੇ ਕਰੀਬ ਸਿੰਘ ਅੰਮ੍ਰਿਤਸਰ ਇਕੱਠੇ ਹੋ ਗਏ। ਸੱਤਵੇਂ ਹੱਲੇ ਸਮੇਂ ਸਿੰਘਾਂ ਨੇ ਹਮਲਿਆਂ ਤੋਂ ਡਰਦਿਆਂ ਹੋਇਆਂ ਦੁਰਾਨੀ ਦੋ ਮਹੀਨੇ ਇੱਥੇ ਸਤਲੁਜ ਦੇ ਕੰਢੇ ਤੇ ਹੀ ਟਿਕਿਆ ਰਿਹਾ ਤੇ ਮਗਰੋਂ ਖਾਲਸਾ ਜੀ ਨਾਲ ਮੱਥਾ ਲਾਉਣ ਤੋਂ ਡਰਦਾ ਹੋਇਆ ਜਲੰਧਰ, ਅੰਮ੍ਰਿਤਸਰ, ਲਾਹੌਰ ਵਾਲਾ ਰਸਤਾ ਛੱਡ ਕੇ ਪਾਕਪਟਨ ਤੇ ਮੁਲਤਾਨ ਦੇ ਰਸਤੇ ਕੰਧਾਰ ਨੂੰ ਚਲਾ ਗਿਆ। ਅਹਿਮਦ ਸ਼ਾਹ ਦੇ ਵਾਪਸ ਜਾਣ ਮਗਰੋਂ ਸਰਦਾਰ ਜੱਸਾ ਸਿੰਘ ਦੀ ਅਗਵਾਈ ਵਿੱਚ ਸਿੰਘਾਂ ਦਾ ਕਬਜ਼ਾ ਮੁੜ ਸਾਰੇ ਇਲਾਕੇ ਤੇ ਹੋ ਗਿਆ। ਕਈ ਸਿੱਖ ਸਰਦਾਰਾਂ ਨੂੰ ਸਰਦਾਰ ਆਲਾ ਸਿੰਘ ਦੇ ਪੋਤਰੇ ਮਹਾਰਾਜਾ ਅਮਰ ਸਿੰਘ ਪਟਿਆਲਾ ਦਾ ਸ਼ਾਹ ਨੂੰ ਜਾ ਕੇ ਮਿਲਣ ਦਾ ਮਹਾਰਾਜ ਜੀ ਦਾ ਉਸ ਤੋਂ ਖਿਤਾਬ ਮਿਲਣਾ ਰੜਕ ਰਿਹਾ ਸੀ। ਸੰਨ ਸਤਾਰਾਂ ਸੌ ਸਤਾਹਠ ਵਿੱਚ ਸਰਦਾਰ ਬਘੇਲ ਸਿੰਘ ਨੇ ਪਟਿਆਲੇ ਉੱਤੇ ਕਬਜ਼ਾ ਕਰਨ ਦੀ ਸਲਾਹ ਦਿੱਤੀ, ਪਰ ਜੱਸਾ ਸਿੰਘ ਆਹਲੂਵਾਲੀਆ ਨੇ ਕਿਹਾ ਕਿ ਨਹੀਂ, ਪਟਿਆਲੇ ਨੂੰ ਨਹੀਂ ਛੇੜਨਾ, ਪਟਿਆਲੇ ਦਾ ਘਰ ਗੁਰੂ ਦਾ ਵਰਸੋਇਆ ਹੋਇਆ ਹੈ। ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਪਟਿਆਲੇ ਦੇ ਵਡਕਿਆਂ ਭਾਈ ਤਰਲੋਕਾ ਅਤੇ ਭਾਈ ਰਾਮਾ ਦੇ ਨਾਂ ਆਪਣੇ ਦੋ ਅਗਸਤ ਸੋਲਾਂ ਸੌ ਛਿਆਨਵੇਂ ਈਸਵੀ ਦੇ ਇੱਕ ਹੁਕਮਨਾਮੇ ਵਿੱਚ ਲਿਖਿਆ ਸੀ, ਤੇਰਾ ਘਰ ਮੇਰਾ ਘਰ ਹੈ ਤੇ ਮੇਰਾ ਘਰ ਤੇਰਾ, ਐਸੇ ਤੇਰੇ ਉੱਤੇ ਸਾਡੀ ਖਰੀ ਮਿਹਰਬਾਨੀ। ਐਸਾ ਮਹਾਰਾਜ ਅਮਰ ਸਿੰਘ ਨੂੰ ਜਿਸ ਵੇਲੇ ਇਸ ਗੱਲ ਦਾ ਪਤਾ ਲੱਗਾ ਕਿ ਉਹਨਾਂ ਨੇ ਸਰਦਾਰ ਜੱਸਾ ਸਿੰਘ ਦਾ ਬਹੁਤ ਧੰਨਵਾਦ ਕੀਤਾ ਤੇ ਸ਼ੁਕਰਾਨੇ ਵਜੋਂ ਈਸੜੂ ਦਾ ਪਰਗਨਾ ਉਹਨਾਂ ਦੀ ਭੇਟ ਕੀਤਾ। ਅਸੀਂ ਜਦੋਂ ਪਹਿਲਾਂ ਤੁਹਾਡੇ ਨਾਲ ਗੱਲਬਾਤ ਕਰਨ ਆਏ ਸਾਂ, ਅਸੀਂ ਪਹਿਲਾਂ ਵੀ ਤੁਹਾਨੂੰ ਇਸ ਚੈਨਲ ਬਾਰੇ ਦੱਸਿਆ ਸੀ, ਜਿਸ ਤੇ ਆਪਾਂ ਜੋ ਹੁਣ ਵੀ ਲਾਈਵ ਵੀ ਵੀਡੀਓ ਪਾਈ ਦੀਆਂ ਹਨ ਅਤੇ ਇਹ ਜੋ ਗੁਰੂ ਸਾਹਿਬ ਜੀ ਨੇ ਤੇਰਾ ਘਰ ਮੇਰਾ ਤੇ ਮੇਰਾ ਘਰ ਤੇਰਾ, ਇਹ ਤੇ ਵੀ ਇੱਕ ਬਹੁਤ ਵੱਡਾ ਵਰਤਾਂਤ ਹੈ, ਕਿਉਂਕਿ ਬਹੁਤ ਸਾਰੇ ਸਾਡੇ ਜੋ ਸਿੱਖ ਸ਼ਰਧਾਲੂ ਹਨ ਉਹ ਵੀਡੀਓ ਨਹੀਂ ਦੇਖਦੇ। ਸੋ ਇਤਿਹਾਸ ਨੂੰ ਜ਼ਰੂਰ ਦੇਖਣਾ ਚਾਹੀਦਾ ਹੈ, ਬੜਾ ਸਾਡਾ ਜੁਝਾਰੂ ਇਤਿਹਾਸ ਹੈ। ਸੋ ਆਪਾਂ ਅੱਗੇ ਚੱਲਦੇ। ਸੰਨ ਸਤਾਰਾਂ ਸੌ ਸਤਾਹਠ ਈਸਵੀ ਦੀ ਦੀਵਾਲੀ ਬਾਈ ਅਕਤੂਬਰ ਤੋਂ ਬਾਅਦ ਖਾਲਸਾ ਜੀ ਸਿਆਲ ਦੇ ਮੌਸਮ ਵਿੱਚ ਪਾਣੀਪਤ ਦੇ ਇਲਾਕੇ ਵਿੱਚ ਜਾ ਉਤਰੇ। ਨਜੀਬ ਦੌਲਾ ਉਹਨਾਂ ਦੇ ਟਾਕਰੇ ਲਈ ਫੌਜ ਲੈ ਗਿਆ ਅਤੇ ਪਰ ਉਸ ਨੇ ਮਹਿਸੂਸ ਕੀਤਾ ਕਿ ਖਾਲਸਿਆਂ ਨੂੰ ਰੋਕ ਸਕਣਾ ਉਸ ਦੇ ਵੱਸ ਦੀ ਗੱਲ ਨਹੀਂ ਰਹੀ। ਨਜੀਬ ਦੇਖ ਰਿਹਾ ਸੀ ਕਿ ਜਿਨ੍ਹਾਂ ਨੇ ਸਰਹੰਦ ਪਰ ਕਬਜ਼ਾ ਕਰ ਲਿਆ ਹੈ ਅਤੇ ਸਾਰੇ ਪੰਜਾਬ ਤੇ ਰਾਜ ਜਮਾ ਕੇ ਆਪਣਾ ਸਿੱਕਾ ਜਾਰੀ ਕਰ ਦਿੱਤਾ ਹੈ, ਉਹਨਾਂ ਅੱਗੇ ਅੜਨਾ ਹੁਣ ਮੁਸ਼ਕਲ ਹੈ। ਕੋਈ ਵੱਡੀ ਗੱਲ ਨਹੀਂ ਸੀ ਜੇ ਹੱਲਾ ਕਰਕੇ ਦਿੱਲੀ ਨੂੰ ਆ ਪਏ ਤਾਂ ਇੱਥੇ ਵੀ ਕਬਜ਼ਾ ਕਰ ਲੈਣਗੇ। ਉਸ ਹਾਲਾਤ ਮੁਗਲਾਂ ਦੀ ਰਾਜਧਾਨੀ ਵੀ ਹੱਥੋਂ ਚਲੀ ਜਾਏਗੀ ਅਤੇ ਸਾਹਿਬਜ਼ਾਦਿਆਂ ਅਤੇ ਰਾਜਮਾਤਾ ਮਲਕਾ ਜੀਨਤ ਮਹੱਲ ਦੀ ਰਾਖੀ ਕਰ ਕਰਨੀ ਸੰਭਵ ਨਹੀਂ ਰਹੇਗੀ।
ਆਪਣੀ ਇਸ ਬੇਵਸੀ ਦੀ ਹਾਲਾਤ ਵਿੱਚ ਨਜੀਬੁੱਦੌਲਾ ਨੇ ਬਾਦਸ਼ਾਹ ਸ਼ਾਹ ਆਲਮ ਦੂਸਰੇ ਨੂੰ ਇਲਾਹਾਬਾਦ ਲਿਖਿਆ, ਇਸ ਘੜੀ ਤੱਕ ਮੈਂ ਨੌਜਵਾਨ ਸਾਹਿਬਜ਼ਾਦਿਆਂ ਅਤੇ ਰਾਜਮਾਤਾ ਦੀ ਪੂਰੀ ਤਨਦੇਹੀ ਅਤੇ ਵਫਾਦਾਰੀ ਨਾਲ ਸੇਵਾ ਕੀਤੀ ਹੈ, ਪਰ ਹੁਣ ਉਹਨਾਂ ਦੀ ਰਾਖੀ ਲਈ ਜਿਤਨੀ ਸਾਹਸ ਦੀ ਲੋੜ ਹੈ ਉਹ ਮੇਰੇ ਪਾਸੋਂ ਹੋਰ ਨਹੀਂ ਹੋ ਸਕਦਾ। ਇਸ ਲਈ ਹਜ਼ੂਰ ਨੂੰ ਆਪਣੀ ਰਾਜਧਾਨੀ ਵਿੱਚ ਪੁੱਜ ਕੇ ਆਪਣੀ ਇੱਜ਼ਤ ਹੀ ਆਪ ਰਾਖੀ ਕਰਨੀ ਚਾਹੀਦੀ ਹੈ। ਉਸ ਨੇ ਕਿਹਾ, ਹਜ਼ੂਰ ਦੇ ਇਸ ਦਾਸ ਦੀ ਸਪਸ਼ਟ ਬੇਨਤੀ ਹੈ ਕਿ ਹੁਣ ਬਦਲੇ ਹੋਏ ਹਾਲਾਤ ਵਿੱਚ ਉਹ ਆਪਣੀ ਸੇਵਾ ਨਿਭਾਉਣ ਦੇ ਯੋਗ ਨਹੀਂ ਹੈ। ਇਸ ਤਰ੍ਹਾਂ ਨਜੀਬ ਦੌਲਾ ਨੇ ਰਾਜ ਮਾਤਾ ਜੀਨਤ ਮਹਲ ਨੂੰ ਲਿਖਿਆ ਕਿ ਮੈਂ ਦਿੱਲੀ ਦੀ ਰਾਖੀ ਕਰ ਸਕਣ ਦੇ ਅਸਮਰਥ ਹਾਂ ਅਤੇ ਜੇ ਤੁਹਾਡੀ ਇੱਛਾ ਹੋਵੇ ਤਾਂ ਮੈਂ ਕਿਲ੍ਹੇ ਵਿੱਚ ਰਹਿ ਕੇ ਸਾਰੇ ਸ਼ਾਹੀ ਖਾਨਦਾਨ ਨੂੰ ਬਾਦਸ਼ਾਹ ਪਾਸ ਇਲਾਹਾਬਾਦ ਪਹੁੰਚਾ ਦਿਆਂਗਾ। ਸਿੱਖਾਂ ਦਾ ਜ਼ੋਰ ਜ਼ਿਆਦਾ ਪੈ ਗਿਆ ਤੇ ਅਤੇ ਮੈਂ ਹੁਣ ਆਪਣੀ ਰਾਖੀ ਕਰ ਸਕਣ ਯੋਗ ਵੀ ਨਹੀਂ ਹਾਂ। ਮੈਂ ਰਾਜਸੀ ਜੀਵਨ ਤੋਂ ਅੱਡ ਹੋ ਕੇ ਮੱਕੇ ਦੇ ਹੱਜ ਲਈ ਜਾਣਾ ਚਾਹੁੰਦਾ ਹਾਂ ਜਾਂ ਕਿਸੇ ਗੁਪਤ ਥਾਂ ਤੇ ਜਾ ਕੇ ਚੁੱਪ ਚਪੀਤੇ ਦਿਨ ਕੱਟੀ ਕਰ ਲੈਣਾ ਚਾਹੁੰਦਾ ਹਾਂ। ਇਸ ਤਰ੍ਹਾਂ ਨਜੀਬ ਦੌਲਾ ਨੇ ਖੁੱਲ੍ਹਮ ਖੁੱਲ੍ਹਾ ਖਾਲਸੇ ਪਾਸੋਂ ਹਾਰ ਮੰਨ ਲਈ। ਨਜੀਬ ਦੌਲਾ ਨੇ ਮਾਰਚ ਸਤਾਰਾਂ ਸੌ ਅਠਾਹਠ ਵਿੱਚ ਆਪਣੇ ਪੁੱਤਰ ਜਾਬੀਤਾ ਖਾਨ ਨੂੰ ਆਪਣੀ ਥਾਂ 'ਤੇ ਨਿਯੁਕਤ ਕਰ ਲਿਆ। ਇਸ ਵੇਲੇ ਦਿੱਲੀ ਦਾ ਕਾਨੂੰਨੀ ਬਾਦਸ਼ਾਹ ਸ਼ਾਹ ਆਲਮ ਦੂਜਾ ਇਲਾਹਾਬਾਦ ਹੀ ਸੀ। ਉਸ ਨੇ ਉਸ ਨੂੰ ਆਪਣੀ ਰਾਜਧਾਨੀ ਦਿੱਲੀ ਵਿੱਚ ਆਉਣ ਦਾ ਹੀਆ ਹੀ ਨਹੀਂ ਸੀ ਪੈਂਦਾ। ਜਬੀਤਾ ਖਾਨ ਨੇ ਸਿੰਘਾਂ ਨਾਲ ਲੋਹਾਰੀ ਅਤੇ ਜਲਾਲਾਬਾਦ ਵਿੱਚ ਸਲਾਹ ਕਰੀ। ਨਜੀਬ ਦੁੱਲਾ ਅਕਤੂਬਰ ਸਤਾਰਾਂ ਸੌ ਸੱਤਰ ਨੂੰ ਚਲਾਣਾ ਕਰ ਗਿਆ। ਨਜੀਬ ਦੌਲਾ ਦੀ ਮੌਤ ਤੋਂ ਬਾਅਦ ਬਾਦਸ਼ਾਹ ਸ਼ਾਹ ਆਲਮ ਨੂੰ ਇੱਕ ਪਾਸੇ ਫੈਸਲਾ ਕਰਨ ਲਈ ਮਜਬੂਰ ਕਰ ਦਿੱਤਾ ਕਿ ਜੇ ਉਸ ਨੇ ਕਦੀ ਦਿੱਲੀ ਜਾਣਾ ਹੈ ਤਾਂ, ਨਹੀਂ ਤਾਂ ਸ਼ਾਇਦ ਉਹ ਕਦੀ ਵੀ ਨਹੀਂ ਜਾ ਸਕੇਗਾ। ਉਹ ਸੰਨ ਸਤਾਰਾਂ ਸੌ ਇਕਾਹਠ ਤੋਂ ਅੰਗਰੇਜ਼ਾਂ ਦੀ ਰਾਖੀ ਵਿੱਚ ਬੈਠਾ ਦਿੱਲੀ ਜਾਣ ਲਈ ਘੜੀਆਂ ਗਿਣ ਰਿਹਾ ਸੀ। ਅੰਗਰੇਜ਼ ਉਸ ਨੂੰ ਦਿੱਲੀ ਪਹੁੰਚਾ ਨਹੀਂ ਸੀ ਸਕੇ। ਸ਼ਾਹ ਸ਼ੁਜਾ ਦੀ ਨੀਅਤ ਕੁਝ ਸਾਫ਼ ਨਹੀਂ ਸੀ। ਰਾਜਪੂਤ ਅਤੇ ਜਾਟ ਇਕੱਲੇ ਇਕੱਲੇ ਕੁਝ ਕਰਨ ਜੋਗੇ ਨਹੀਂ ਸਨ। ਖਾਲਸਾ ਜੀ ਲਈ ਇਹ ਸਮਾਂ ਸਤਾਰਾਂ ਸੌ ਇਕਾਹਠ ਉਣਹੱਤਰ ਵਿੱਚ ਦੀਆਂ ਮੁਹਿੰਮਾਂ ਦਾ ਸੀ ਅਤੇ ਉਹ ਬਹੁਤਾ ਪੰਜਾਬ ਵਿੱਚ ਹੀ ਰੁੱਝੇ ਹੋਏ ਸਨ। ਇਸ ਲਈ ਬਾਦਸ਼ਾਹ ਨੇ ਨਵੰਬਰ ਸੰਨ ਸਤਾਰਾਂ ਸੌ ਸੱਤਰ ਵਿੱਚ ਮਰਾਠਿਆਂ ਨਾਲ ਗੰਢ ਤੁੱਪ ਸ਼ੁਰੂ ਕਰ ਲਈ, ਜੋ ਮਾਰਚ ਸਤਾਰਾਂ ਸੌ ਇਕਹੱਤਰ ਵਿੱਚ ਸਿਰੇ ਚੜ੍ਹ ਗਈ ਅਤੇ ਤੇਰਾਂ ਅਪ੍ਰੈਲ ਸੰਨ ਸਤਾਰਾਂ ਸੌ ਇਕਹੱਤਰ ਨੂੰ ਇਲਾਹਾਬਾਦ ਤੋਂ ਚੱਲ ਕੇ ਛੇ ਫਰਵਰੀ ਸੰਨ ਸਤਾਰਾਂ ਸੌ ਬਹੱਤਰ ਨੂੰ ਦਿੱਲੀ ਜਾ ਪੁੱਜ ਗਿਆ। ਸ਼ਾਹ ਆਲਮ ਨੇ ਜਾਬੀਤਾ ਖਾਨ ਨੂੰ ਉਸਦੇ ਪਿਤਾ ਨਜੀਬ ਦੌਲਾ ਵਾਲੀ ਪਦਵੀ ਮੀਰ ਬਖਸ਼ੀ ਅਤੇ ਅਮੀਰੁੱਲਾ ਉਮਰਾ ਦਾ ਖਿਤਾਬ ਦਿੱਤਾ। ਮਗਰੋਂ ਜਾਬੀਤਾ ਖਾਨ ਨੂੰ ਸਹਾਰਨਪੁਰ ਦਾ ਫੌਜਦਾਰ ਥਾਪਿਆ ਗਿਆ। ਮਗਰੋਂ ਜਾਬੀਤਾ ਖਾਨ ਵਿਰੁੱਧ ਬਾਦਸ਼ਾਹ ਸ਼ਾਹ ਆਲਮ ਨੇ ਫੌਜ ਚੜ੍ਹਾਈ ਤੇ ਇਸ ਦੇ ਸਾਰੇ ਟੱਬਰ ਕਬੀਲੇ ਨੂੰ ਕੈਦ ਕਰ ਲਿਆ। ਇਸ ਹਾਲਾਤ ਵਿੱਚ ਜਬੀਤਾ ਖਾਨ ਬੇਘਰ ਅਤੇ ਬੇਟਿਕਾਣਾ ਹੋ ਗਿਆ ਅਤੇ ਖਾਲਸਾ ਜੀ ਤੋਂ ਬਗੈਰ ਉਸ ਦਾ ਕੋਈ ਆਸਰਾ ਨਾ ਰਿਹਾ। ਇਸ ਲਈ ਉਹ ਉਹਨਾਂ ਦੇ ਨਾਲ ਹੀ ਚਲਾ ਆਇਆ।
ਉਸ ਵੇਲੇ ਉਹ ਬਿਲਕੁਲ ਖਾਲੀ ਹੱਥ ਸੀ ਅਤੇ ਆਪਣੇ ਤਨ ਦੇ ਕੱਪੜਿਆਂ ਤੋਂ ਬਿਨਾਂ ਉਸ ਪਾਸ ਕੁਝ ਵੀ ਨਹੀਂ ਸੀ, ਨਾ ਕੋਈ ਪੈਸਾ, ਨਾ ਮਾਲ, ਨਾ ਕੋਈ ਸਾਥੀ, ਨਾ ਸਵਾਰ। ਖਾਲਸਾ ਜੀ ਨੇ ਇਸ ਸ਼ਰਨ ਆਏ ਪਨਾਹਗੀਰ ਨਵਾਬ ਦੀ ਹਰ ਪ੍ਰਕਾਰ ਸੇਵਾ ਕੀਤੀ ਅਤੇ ਰਾਖੀ ਕਰਕੇ ਆਪਣੇ ਜੁੰਮੇ ਲੈ ਲਈ ਅਤੇ ਕਈ ਮਹੀਨੇ ਜੀਤ ਦੇ ਰਾਜਾ ਗਜਪਤ ਸਿੰਘ ਦੇ ਇਲਾਕੇ ਵਿੱਚ ਟਿਕਿਆ ਰਿਹਾ। ਸਿੰਘਾਂ ਦੀ ਪ੍ਰਾਹੁਣਚਾਰੀ, ਸੇਵਾ ਭਾਵ ਅਤੇ ਮਿੱਤਰਤਾ ਦਾ ਉਸ ਦੇ ਮਨ ਤੇ ਅਜਿਹਾ ਡੂੰਘਾ ਅਸਰ ਪਿਆ ਕਿ ਉਹ ਸਿੱਖ ਸਜ ਗਿਆ ਅਤੇ ਆਪਣਾ ਨਾਉਂ ਧਰਮ ਸਿੰਘ ਰੱਖ ਲਿਆ। ਸੰਨ ਸਤਾਰਾਂ ਸੌ ਅਠੱਤਰ ਵਿੱਚ ਅਪ੍ਰੈਲ ਵਿੱਚ ਉਸ ਨੇ ਆਪਣਾ ਇਲਾਕਾ ਲੈਣ ਦਾ ਯਤਨ ਕੀਤਾ, ਪਰ ਸਫਲ ਨਾ ਹੋਇਆ। ਇਸ ਤੋਂ ਛੇਤੀ ਹੀ ਬਾਅਦ ਰਾਜਾ ਗਜਪਤ ਸਿੰਘ ਨੇ ਦਿੱਲੀ ਦੀ ਹਕੂਮਤ ਨਾਲ ਉਹਨਾਂ ਦੀ ਸੁਲਾਹ ਕਰਵਾ ਦਿੱਤੀ ਅਤੇ ਉਸ ਦੇ ਕੁਝ ਇਲਾਕੇ ਉਸ ਨੂੰ ਮਿਲ ਗਏ। ਉਸ ਦੇ ਸੰਬੰਧੀ ਛੱਡ ਦਿੱਤੇ ਅਤੇ ਗੌਸਗੜ੍ਹ ਵਿੱਚੋਂ ਲੁੱਟਿਆ ਗਿਆ ਸਾਰਾ ਮਾਲ ਵੀ ਉਸ ਨੂੰ ਮਿਲ ਗਿਆ। ਸੋ ਮੈਂ ਇਸ ਕਰਕੇ ਕਿਸੇ ਜੋ ਵੀ ਜਿਸ ਤਰ੍ਹਾਂ ਰਿਪੋਰਟਰ ਆਉਂਦੇ ਹਨ, ਉਹਨਾਂ ਨੂੰ ਮੈਂ ਬੋਲਣ ਨਹੀਂ ਦਿੰਦਾ, ਕਿਉਂਕਿ ਉਹ ਆਪਣੇ ਸਵਾਲ ਜ਼ਿਆਦਾ ਕਰਦੇ ਹਨ ਤੇ ਦੂਸਰੇ ਦੀ ਘੱਟ ਸੁਣਦੇ ਹਨ ਜਿਸ ਨੂੰ ਮਿਲਣ ਆਏ ਹੁੰਦੇ ਹਨ। ਇਸ ਲਈ ਮਾਫ ਕਰਨਾ। ਤੇ ਮੈਂ ਹੁਣ ਇਹ ਗੱਲ ਕਰਨੀ ਚਾਹੁੰਦਾ ਹਾਂ ਕਿ ਜੋ ਮੈਂ ਇਹ ਵਰਤਾਂਤ ਆਪ ਜੀ ਨੂੰ ਸੁਣਾਇਆ ਲਗਾਤਾਰ, ਜੋ ਮਤਲਬ ਇਹਨੂੰ ਪੜ੍ਹ ਕੇ ਜੋ ਪੂਰਾ ਮਤਲਬ ਆਪਣੇ ਜ਼ਿਹਨ 'ਚ ਬਿਠਾ ਕੇ ਇਹ ਚੀਜ਼ਾਂ ਦੱਸਣੀਆਂ ਚਾਹੁੰਦੇ ਹਾਂ ਕਿ ਮਤਲਬ ਕਿ ਜਿਸ ਤਰ੍ਹਾਂ ਅਸੀਂ ਲਾ ਲਈਏ ਕਿ ਜੋ ਸਿੱਖਾਂ ਦਾ ਰਾਜ ਸੀਗਾ ਜਾਂ ਸਿੱਖਾਂ ਦੇ ਰਾਜ ਦੇ ਵਿੱਚ ਉਹ ਆਪਣੇ ਦੁਸ਼ਮਣ ਨੂੰ ਗਲ ਨਾਲ ਲਾਉਂਦੇ ਸੀ ਅਤੇ ਉਹਨੂੰ ਪੂਰੀਆਂ ਜੋ ਉਹਨੂੰ ਰਹਿਣ ਬਸੇਰੇ ਵਾਸਤੇ ਚੀਜ਼ਾਂ ਚਾਹੀਦੀਆਂ ਸਨ, ਉਹ ਪੂਰੀਆਂ ਦਿੰਦੇ ਸਨ। ਅਗਰ ਕੋਈ ਸਿੱਖ ਮੁਸਲਮਾਨਾਂ ਦੇ ਹੱਥ ਆ ਜਾਂਦਾ ਸੀ ਜਾਂ ਫਿਰ ਉਸ ਟਾਈਮ ਦੇ ਹਿੰਦੂਆਂ ਦੇ ਹੱਥ ਆ ਜਾਂਦਾ ਸੀ ਸਿੱਖ, ਉਹਦਾ ਪੂਰੀ ਤਸੱਲੀ ਨਾਲ ਉਹ ਸਿੱਖ ਦਾ ਕਤਲ ਕੀਤਾ ਜਾਂਦਾ ਸੀ, ਉਹਦੇ ਟੱਬਰ ਨੂੰ ਵੀ ਮਾਰਿਆ ਜਾਂਦਾ ਸੀ ਅਤੇ ਪੂਰਾ ਉਹਦਾ ਜੋ ਉਹਦਾ ਤਹਿਸ ਨਹਿਸ ਕਰ ਦਿੱਤੀ ਜਾਂਦੀ ਸੀ। ਇਹ ਉਹਨਾਂ ਦੋਨਾਂ ਪਾਰਟੀਆਂ ਦੇ, ਮੁਸਲਮ ਅਤੇ ਹਿੰਦੂਆਂ ਦੀ ਜੋ ਇਹ ਕਾਰਗੁਜ਼ਾਰੀ ਸਿੱਖਾਂ ਨਾਲ ਹੁੰਦੀ ਸੀ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਕਿਰਦਾਰ ਨੂੰ ਉੱਚਾ ਚੱਕਣ ਵਾਸਤੇ ਕਿਸੇ ਦੀ ਬਹੂ ਬੇਟੀ ਦੀ ਇੱਜ਼ਤ ਨਹੀਂ ਖਰਾਬ ਕਰਨੀ, ਕਿਸੇ ਦਾ ਧਨ ਮਾਲ ਚੋਰੀ ਨਹੀਂ ਕਰਨਾ, ਆਪਣੀ ਜ਼ਰੂਰਤ ਤੋਂ ਬਗੈਰ ਵਾਧੂ ਨਹੀਂ ਲੈ ਕੇ ਆਉਣਾ। ਇਸ ਤਰ੍ਹਾਂ ਉਹਨਾਂ ਨੇ ਸਮਝਾਇਆ ਕਿ ਸਰਦਾਰਾਂ ਦਾ ਜੋ ਕਿਰਦਾਰ ਹੈ, ਸਿੱਖਾਂ ਦਾ, ਸਿੰਘਾਂ ਦਾ ਕਿਰਦਾਰ ਹੈ, ਉਹਨੂੰ ਉੱਚਾ ਸੁੱਚਾ ਰੱਖਣਾ। ਇਸ ਕਰਕੇ ਸਿੱਖਾਂ ਨੇ ਜੋ ਵੀ ਉਹਨਾਂ ਦਾ ਜੋ ਵੀ ਦੁਸ਼ਮਣ ਵੀ ਆਇਆ, ਉਸ ਨੂੰ ਵੀ ਉਹਨਾਂ ਨੇ ਆਪਣੇ ਗਲ ਨਾਲ ਲਾਇਆ ਤੇ ਉਹਨੂੰ ਲੋੜੀਂਦਾ ਸਮਾਨ ਦੇ ਕੇ ਉਹਦਾ ਘਰ ਬਸੇਰਾ ਬਣਾ ਕੇ ਦਿੱਤਾ। ਇਹ ਅੱਜ ਵੀ ਚੱਲਦਾ ਆ ਰਿਹਾ ਹੈ। ਇਸ ਲਈ ਅੱਜ ਦੇ ਅਜੋਕੇ ਸਮੇਂ ਵਿੱਚ ਵੀ ਸਿੱਖਾਂ ਨਾਲ ਇਹੀ ਦੁਰਦਸ਼ਾ ਹੋ ਰਹੀ ਹੈ ਕਿ ਉਹ ਆਉਂਦੇ ਗਰੀਬਾਂ ਗੁਰਬਿਆਂ ਨੂੰ ਆਪਣੇ ਜੋ ਗਲ ਨਾਲ ਲਾਉਂਦੇ ਹਨ, ਪਰ ਉਹਨਾਂ ਨਾਲ ਕਿੰਨੀ ਬਦਸਲੂਕੀ ਕੀਤੀ ਜਾਂਦੀ ਹੈ, ਉਹਨਾਂ ਨੂੰ ਕਿੱਦਾਂ ਮਾਰਿਆ ਜਾਂਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਤੁਹਾਡੇ ਨਾਲ ਇਹ ਸਾਂਝੀਆਂ ਕਰਨੀਆਂ ਸੀ। ਬੜਾ ਧੰਨਵਾਦ ਤੁਹਾਡਾ ਇਸ ਗੱਲ ਦਾ। ਸੋ thank you. ਫਿਰ ਕਿਤੇ ਜ਼ਰੂਰਤ ਪਈ ਤਾਂ ਆਪਾਂ ਫਿਰ ਇਸ ਤਰ੍ਹਾਂ ਇਕੱਠੇ ਹੋ ਕੇ ਇੱਕ ਦੂਜੇ ਨਾਲ ਵਿਚਾਰਾਂ ਦੀ ਸਾਂਝ ਪਾਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।